ਪ੍ਰੋਫੈਸਰ ਮੋਹਨ ਸਿੰਘ ਜੀ ਹੁਣਾਂ ਨੇ ਬੜਾ ਸੋਹਣਾ ਲਿਖਿਆ ਹੈ, ਮਾਂ ਜਿਹਾ ਘਣਛਾਵਾਂ ਬੂਟਾ ਮੈਨੂੰ ਨਜ਼ਰ ਨਾ ਆਵੇ, ਲੈ ਕੇ ਜਿਸ ਤੋਂ ਛਾਂ ਉਧਾਰੀ ਰੱਬ ਨੇ ਸੁਰਗ ਬਣਾਏ। ਕੁੱਲ ਦੁਨੀਆ ਦੇ ਬੂਟੇ ਲੋਕੋ ਜਲ ਸੁੱਕਿਆਂ ਸੁੱਕ ਜਾਂਦੇ, ਐ ਪਰ ਫੁੱਲਾਂ ਦੇ ਮੁਰਝਾਇਆਂ ਇਹ ਬੂਟਾ ਸੁੱਕ ਜਾਵੇ, ਐ ਪਰ ਫੁੱਲਾਂ ਦੇ ਮੁਰਝਾਇਆਂ ਇਹ ਬੂਟਾ ਸੁੱਕ ਜਾਵੇ। ਅੱਜ ਅ, ਦੁਨੀਆ ਦੇ ਵਿੱਚ ਮਦਰ ਡੇ ਦੀ ਗੱਲ ਕੀਤੀ ਜਾ ਰਹੀ ਹੈ, ਮਾਂ ਦਿਵਸ ਦੀ ਗੱਲ ਕੀਤੀ ਜਾ ਰਹੀ ਹੈ। ਫੇਸਬੁੱਕ ਦੇ ਉੱਤੇ, ਸੋਸ਼ਲ ਸਾਈਟਾਂ ਦੇ ਉੱਤੇ ਮਾਂ ਦਿਵਸ ਨੂੰ ਲੈ ਕਰਕੇ ਫੋਟੋਆਂ ਸ਼ੇਅਰ ਕੀਤੀਆਂ ਜਾ ਰਹੀਆਂ ਹਨ। ਔਰ ਇਹਦੀ ਸ਼ੁਰੂਆਤ ਜਿਹੜੀ ਹੈ ਅਮਰੀਕਾ ਦੇ ਵਿੱਚ ਵਰਜੀਨੀਆ ਦੇ ਅੰਦਰ ਇੱਕ ਬੱਚੀ ਐਨਾ, ਜਿਹੜੀ ਆਪਣੀ ਮਾਂ ਨੂੰ ਬਹੁਤ ਪਿਆਰ ਕਰਦੀ ਸੀ, ਮਾਂ ਨੇ ਇਹਨੂੰ ਬਹੁਤ ਪਿਆਰ ਕੀਤਾ। ਔਰ ਇਸ ਬੱਚੀ ਨੇ ਵੀ ਫਿਰ ਮਨ ਦੇ ਵਿੱਚ ਫੁਰਨਾ ਲਿਆ ਕਿ ਮੈਂ ਵਿਆਹ ਨਹੀਂ ਕਰਾਉਣਾ, ਆਪਣੀ ਮਾਂ ਦੀ ਸੇਵਾ ਹੀ ਕਰਨੀ ਹੈ। ਮਾਂ ਦੇ ਦੇਹਾਂਤ ਤੋਂ ਬਾਅਦ ਇਹਨੇ ਫਿਰ ਜੰਗ ਦੇ ਮੈਦਾਨਾਂ ਫੌਜਾਂ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਇੱਕ ਮਾਂ ਦੇ ਰੂਪ ਦੇ ਵਿੱਚ। ਔਰ ਇਹਦੇ ਅੰਦਰ ਇੱਕ ਲਾਲਸਾ ਬਣੀ ਸੀ ਕਿ ਕਿਸੇ ਤਰੀਕੇ ਦੇ ਨਾਲ ਮਾਂ ਨੂੰ ਯਾਦ ਕੀਤਾ ਜਾਵੇ। ਉੱਨੀ ਸੌ ਅੱਠ ਦੇ ਵਿੱਚ ਇਹਨੇ ਮਾਂ ਦਿਵਸ ਦੀ ਗੱਲ ਕੀਤੀ, ਮਦਰ ਡੇ ਦੀ ਗੱਲ ਕੀਤੀ, ਪਰ ਉਹ ਪ੍ਰਸਤਾਵ ਪਾਸ ਨਹੀਂ ਹੋ ਸਕਿਆ। ਅਖੀਰ ਉੱਨੀ ਸੌ ਗਿਆਰਾਂ ਦੇ ਵਿੱਚ ਅਮਰੀਕਾ ਦੇ ਵਿੱਚ ਇਹ ਪ੍ਰਸਤਾਵ ਪਾਸ ਹੁੰਦਾ ਹੈ, ਮਦਰ ਡੇ ਜਿਹੜਾ ਮਨਾਇਆ ਜਾਣਾ ਸ਼ੁਰੂ ਕੀਤਾ ਜਾਣ ਲੱਗਾ। ਵੱਖ-ਵੱਖ ਕੰਟਰੀਆਂ ਦੇ ਵਿੱਚ ਇਹ ਜਿਹੜਾ ਦਿਨ ਹੈ ਵੱਖਰੇ ਵੱਖਰੇ ਤਰੀਕੇ ਨਾਲ ਮਨਾਇਆ ਜਾਂਦਾ ਹੈ। ਸੋ ਉੱਥੇ ਹੀ ਮੈਂ ਇੱਕ ਗੱਲ ਇਹ ਕਹਿਣੀ ਚਾਹਾਂਗਾ ਜ਼ਰੂਰ, ਕਿਉਂਕਿ ਮਾਂ ਜਿਹੜੀ ਹੈ, ਜੇਕਰ ਮਨੁੱਖ ਇਸ ਸੰਸਾਰ ਨੂੰ ਵੇਖਦਾ ਹੈ ਤੇ ਪਰਮੇਸ਼ਰ ਨੇ ਮਾਂ ਦੀ ਕੁੱਖ ਨੂੰ ਇੱਕ ਜਰੀਆ ਬਣਾਇਆ ਹੈ ਇਸ ਦੁਨੀ ਸੁਹਾਵੇ ਬਾਗ ਵਿੱਚ ਆਉਣ ਵਾਸਤੇ। ਔਰ ਜੀਵਨ ਦੇ ਇਹ ਸੱਚ ਨੇ ਕਿ ਰੱਬ ਤੋਂ ਬਾਅਦ ਜੇ ਕੋਈ ਇਨਸਾਨ ਕਿਸੇ ਨੂੰ ਯਾਦ ਕਰਦਾ ਹੈ ਤੇ ਉਹ ਮਾਂ ਹੈ। ਮਾਂ ਦਿਵਸ ਜਿਹੜਾ ਹੈ ਇਹ ਇੱਕ ਦਿਨ ਦੀ ਖੇਡ ਨਹੀਂ, ਇਹ ਤੇ ਪਿਆਰਿਓ ਹਰ ਰੋਜ਼ ਕੋਈ ਦਿਨ, ਕਿਹੜਾ ਦਿਨ ਹੈ ਜਿਹੜਾ ਮਾਂ ਤੋਂ ਬਿਨਾਂ ਹੁੰਦਾ ਹੈ? ਉਹ ਜਿਨ੍ਹਾਂ ਦੀਆਂ ਮਾਵਾਂ ਚਲੇ ਗਈਆਂ ਨੇ ਉਹ ਇਸ ਪੀੜਾ ਨੂੰ ਮਹਿਸੂਸ ਕਰ ਸਕਦੇ ਨੇ। ਸੋ ਇੱਕ ਸੁਨੇਹਾ ਕਿ ਜਿਨ੍ਹਾਂ ਦੀਆਂ ਮਾਵਾਂ ਕੋਲ ਹਨ, ਆਪਣੀਆਂ ਮਾਵਾਂ ਦੀ ਸੇਵਾ ਕਰੀਏ, ਆਪਣੀ ਮਾਵਾਂ ਨੂੰ ਪਿਆਰ ਕਰੀਏ। ਔਰ ਇਹ ਵੀ ਇੱਕ ਸਮਾਜ ਦਾ ਕੌੜਾ ਸੱਚ ਹੈ ਕਿ ਇੱਕ ਮਾਂ ਜਿਹੜੀ ਹੈ, ਜਦੋਂ ਉਹਦੇ ਸਿਰ ਦੇ ਸਾਈਂ ਚੜ੍ਹਾਈ ਕਰ ਜਾਂਦਾ ਹੈ, ਉਹਦਾ ਪਤੀ ਚੜ੍ਹਾਈ ਕਰ ਜਾਂਦਾ ਹੈ, ਤਿੰਨ ਚਾਰ ਬੱਚਿਆਂ ਨੂੰ, ਚਾਹੇ ਉਹ ਲੋਕਾਂ ਦੇ ਘਰਾਂ 'ਚ ਭਾਂਡੇ ਮਾਂਜ ਕੇ ਕਿਵੇਂ ਕਰਕੇ ਉਹਨਾਂ ਬੱਚਿਆਂ ਨੂੰ ਪਾਲ ਲੈਂਦੀ ਹੈ, ਪਰ ਵੱਡੇ ਹੋ ਕੇ ਉਹਨਾਂ ਬੱਚਿਆਂ ਦੇ ਕੋਲੋਂ ਆਪਣੀ ਉਹ ਮਾਂ ਜਿਹੜੀ ਹੈ ਉਹ ਨਹੀਂ ਸਾਂਭੀ ਜਾਂਦੀ। ਅੱਜ ਸਮਾਜ ਦੇ ਵਿੱਚ ਓਲਡ ਏਜ ਹੋਮ ਜਿਹੜੇ ਨੇ ਇਸ ਗੱਲ ਦੇ ਸੂਚਕ ਹਨ। ਸੱਚੇ ਸਾਹਿਬ ਕਿਰਪਾ ਕਰਨ, ਅਸੀਂ ਮਾਂ ਨੂੰ ਪਛਾਣੀਏ, ਮਾਂ ਦੀ ਸੇਵਾ ਕਰੀਏ। ਇੱਕ ਦਿਨ ਨਹੀਂ, ਇਹ ਹਰ ਰੋਜ਼ ਦੀ ਸੇਵਾ ਹੋਣੀ ਚਾਹੀਦੀ ਹੈ।